ਆਪਾਂ ਤਾਂ ਜਮਾਂ ਨੀ ਤੇਰੀ ਗੱਲ ਚੱਜ ਦੀ ਲੱਗਦੀ ਭਾਈ। ਬੀੜੀ ਜਿੰਨਾ ਵੀ ਨਸ਼ਾ ਨਹੀਂ ਹੈਗਾ ਤੇਰੀ ਗੱਲ 'ਚ, ਜਿਹੀ ਗੱਲ ਤੂੰ ਕਰਦਾ।
ਉਹ ਕੀ ਗਿਆ?
ਓਏ ਹੋਣਾ ਕੀ ਹੈ ਹੋਰ ਕਿੱਦਾਂ? ਇਹ ਫੁੱਦੂ ਕੰਮਾਂ 'ਚ ਕੋਈ ਭਲਾ ਦਮ ਰੱਖਿਆ ਕੋਈ? ਹੈਂ?
ਕੀ ਫੁੱਦੂ ਕੰਮ ਕਰਤਾ ਯਾਰ ਮੈਂ? ਤੂੰ ਕਿਉਂ ਨਹੀਂ ਪੈਣ ਦਿੰਦਾ? ਕੀ ਹੋ ਗਿਆ? ਹਾਂ ਦੱਸ।
ਤੈਨੂੰ ਕੀ ਲੋੜ ਆ ਭਲਾ ਉਹਨਾਂ ਦੇ ਬੰਬ ਸਿੱਟਣ ਦੀ?
ਕਿਹਦਾ ਏ?
ਕਦੇ ਕਿਸੇ ਨੂੰ ਕਹਿ ਦੇਣਾ ਮੇਰੇ ਲਦੇਨ ਨਾਲ ਗੂਠੇ ਮਿਲਦੇ ਨੇ।
ਮਿਲਦਾ ਨੇ ਲਦੇਨ ਨਾਲ ਤਾਂ। ਸਾਡੀ ਚੇਲਾ ਤੀ ਲਦੇਨ।
ਪੁੰਛਣਾ ਦੀ ਤੇਰਾ ਚੇਲਾ ਲਦੇਨ ਨਾਲੇ ਹੋਰ।
ਹਾਂ।
ਕਦੇ ਤੂੰ ਪੁਲਿਸ ਵਾਲੇ ਕੁਛ ਕਿਹਾ ਹੋਣਾ ਹੈ, ਤੂੰ ਆਪਦੀ ਦਾ ਆਪਦੀ ਵੀ ਕਰਾਵੇਂਗਾ, ਬਾਂਦਰ ਦੇ ਪਿਛਵਾੜੇ ਵਰਗੀ ਸਾਡੀ ਟੱਬਰ ਦੀ ਕਰਾਵੇਂਗਾ ਤੂੰ।
ਉਹ ਨਹੀਂ, ਐ ਕਿਹੜਾ ਹੱਥ ਪਾ ਦੂ ਮੈਨੂੰ? ਕੋਈ ਅਫਸਰ ਹੱਥ ਨਹੀਂ ਪਾਉਂਦਾ ਛੇਤੀ।
ਤੈਨੂੰ ਕੀ ਲੋੜ ਤੀ ਕੰਮੀ ਵਾਲੇ ਘਰੇ ਬੰਬ ਸਿੱਟਣ ਦੀ?
ਉਹ ਮੈਂ ਉਹ ਗਲਤੀ ਮੈਂ ਮੰਨਦਾ, ਮੈਂ ਹੱਥ ਵੀ ਬੰਨ੍ਹ ਕੇ ਆਇਆ ਉੱਥੇ। ਮੈਂ ਕਿਹਾ ਭਾਈ ਗਲਤੀ ਹੋ ਗਈ ਮੈਥੋਂ, ਖਾਧੀ ਪੀਤੀ ਤੇ ਮੈਂ ਪੀ ਲਈ ਜ਼ਿਆਦੇ ਵੱਡੇ ਭਾਈ ਉੱਥੇ। ਪੀ ਕੇ ਮੈਂ ਜਦੋਂ ਹੁਣ ਉਧਰ ਸਿੱਟਣ ਗਿਆ ਬੰਬ, ਮੈਂ ਜੇ ਕਿਤੇ ਕੰਮੀ ਵਾਲੇ ਕੇ ਘਰੇ ਡਿੱਗ ਗਿਆ। ਜੇ ਉਹ ਮੇਰੇ ਨਾਲ ਹੁੰਦਾ ਫਿਰ ਤਾਂ ਲੋੜ ਹੀ ਨਹੀਂ ਤੇ ਉਹ ਮੈਂ ਪਹਿਲਾਂ ਟਾਲਤਾ। ਮੈਂ ਕਿਹਾ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਮੈਂ ਜੀ ਕੋਈ ਫੋਟੋ ਆ ਗਈ ਕੈਮਰੇ ਤੇ, ਮੈਂ ਕੱਲੀ ਫਸੂ। ਮੈਂ ਕਿਹਾ ਤੇਰਾ ਜਵਾਕ ਦਾ ਘਰ ਨਹੀਂ ਪੱਟਣਾ, ਮੈਂ ਤਾਂ ਵਿਆਹ ਵੀ ਕਰਾਉਣਾ ਕੱਲ੍ਹ ਨੂੰ। ਹੂੰ, ਆਹ ਚੱਕਰ ਸੀ।
ਕੰਜਰ ਦਾ, ਜੇ ਤੂੰ ਇਹੋ ਜਿਹੀ ਕਰਤੂਤ ਦਾ ਮਾਲਕ ਹੈ ਤਾਂ ਤੂੰ ਥਾਪੜੇ ਖਾਨਾ ਤੂੰ।
ਥਾਪੜਾ ਕਿਹੜਾ ਲਾ ਗਿਆ ਮੇਰੇ, ਦੱਸ?
ਰਾਤ ਤੇਰੀ ਬਹੂ ਨੇ ਕੁੱਟਿਆ ਨਹੀਂ ਤੈਨੂੰ?
ਕਿਉਂ?
ਮਾਰ ਮਾਰ ਥਾਪੜੇ ਤੇਰਾ ਜਲੂਸ ਤਾਂ ਕੱਢਤਾ ਤੇਰਾ ਰਾਤ ਉਹਨੇ।
ਓਏ ਲੈ, ਓਏ ਤੂੰ ਗੱਲ ਸੁਣ ਲੈ ਹੁਣ, ਗੱਲ ਸੁਣਨ ਜੋਗਾ। ਰਾਤ ਮੈਂ ਤਾਂ ਉਹੀ ਮੇਰੇ ਹੁੱਜ ਜੀ ਮਾਰ ਕੇ ਲੈ ਗਈ ਅੰਦਰ। ਮੈਂ ਜਾ ਕੇ ਪਿਸਤੌਲ ਕੱਢ ਲਿਆ, ਮੈਂ ਤਾਂ ਊਂ ਕੱਢਿਆ ਸੀ, ਮੈਂ ਸਰ੍ਹਾਣੇ ਧਰ ਕੇ ਸੌਂਦਾ ਹੁੰਦਾ ਮੈਂ। ਉਹ ਤਾਂ ਪੈਰੀਂ ਆ ਡਿੱਗੀ, ਮੇਰੇ ਪੈਰੀਂ ਪੈ ਗਈ, ਕਹਿੰਦੀ ਪ੍ਰਧਾਨ ਸਾਹਿਬ ਮਾਫ ਕਰ ਦੋ। ਨਾਲੇ ਪ੍ਰਧਾਨ ਸਾਹਿਬ ਕਹੇ ਬੱਲੂ। ਮੈਂ ਕੀ ਹੋ ਗਿਆ? ਮੈਂ ਥੋੜ੍ਹਾ ਜਿਹਾ ਉਹ ਕਹਿ ਦੇਣਾ ਹੁੰਦਾ, ਡਾਰਲਿੰਗ ਕਹਿ ਦੇਣਾ ਹੁੰਦਾ, ਅੰਗਰੇਜ਼ੀ ਸਿੱਖਿਆ ਹੋਣਾ। ਮੈਂ ਕਿਹਾ ਡਾਰਲਿੰਗ ਕੀ ਹੋ ਗਿਆ? ਕਹਿੰਦੀ ਵੀ ਮੈਨੂੰ ਮਾਫ ਕਰ ਦੋ। ਮੈਂ ਕਿਹਾ ਵਾ ਬਸ ਤੈਨੂੰ ਕਾਹਨੂੰ ਡਰਾਵਣਾ ਚੱਦਰੀਏ। ਬਾਹਲਾ ਪਿਆਰ
ਝੂਠ ਬੋਲੀ ਜਾਣਾ ਤੇਰੇ, ਮੇਰਾ ਸਾਲਾ ਚਾਪਲੀਆਂ ਦਾ ਖੜਾਕ ਤੇਰੇ 2 ਵਜੇ ਤੱਕ ਸੁਣੀ।
ਓਏ, ਚਾਪਲੀਆਂ ਦੀ ਗੱਲ ਛੋੜ, ਚਾਪਲੀਆਂ ਤਾਂ ਉਹਨੇ ਕੋਈ ਬੁੱਥ ਬਣਾਇਆ ਅੰਦਰ, ਮੇਰੀ ਨਜ਼ਰ ਲੱਗ ਗਈ ਤੀ। ਉਹਨੇ ਬੁੱਥ ਬਣਾ ਕੇ ਉਹ ਕੁੱਟਿਆਗਾ।
ਆਗੂਆ।
ਉਹ ਤਾਂ ਆਹ ਗੱਲ ਤੀ।
ਆ ਜਾ ਵੀਰੇ, ਆ ਜਾ।
ਦੋ ਤਿੰਨ ਨਜ਼ਰ, ਆਹ ਆ ਬਲਬੀਰ ਆ ਗਿਆ।
ਮੂੰਹ ਜਿਹਾ ਬੰਨ੍ਹੀ ਬੈਠਾ, ਮੈਂ ਕਿਹਾ ਤੋਂ ਕਿਆ ਓਏ?
ਨਹੀਂ, ਨਹੀਂ।
ਹੈਂ?
ਨਹੀਂ।
ਇੱਧਰ ਦਾ ਬੌਲਾ।
ਉਹ ਤਾਂ ਆਇਆ, ਮਹਾਂ ਬੰਦੇ ਨਾ ਪਛਾਣ ਲੈਣ ਪਿੰਡ ਚ, ਵਾਰਦਾਤ ਜੀ ਹੋਈ ਹੋਈ।
ਚੋਦਾ ਮੂੰਹ ਜਿਵੇਂ ਰੀਪਰ ਤੋਂ ਆਇਆ ਹੁੰਦਾ। ਵਧੀਆ, ਵਧੀਆ, ਠੀਕ ਹੈ।
ਕੀ ਗੱਲ ਹੋ ਗਈ ਐ, ਮੂੰਹ ਜਿਹਾ ਬੰਨ੍ਹ ਰੱਖਿਆ?
ਜਿੱਥੇ ਜਿੱਥੇ ਅਸੀਂ ਵਾਰਦਾਤਾਂ ਕੀਤੀਆਂ ਨੇ, ਕੋਈ ਹੱਥ ਨਹੀਂ ਪਾਉਂਦਾ ਉੱਥੇ।
ਹੈਂ?
ਜਿੱਥੇ ਜਿੱਥੇ ਅਸੀਂ ਵਾਰਦਾਤਾਂ ਕੀਤੀਆਂ ਨੇ, ਤੇ ਹੱਥ ਨਹੀਂ ਪਾਉਂਦਾ ਕੋਈ।
ਹੈਂ?
ਓਏ ਕਾਹਨੂੰ ਯਾਰ, ਇਹਦੀ ਬੀੜੀ ਜਿੰਨਾ ਵੀ ਨਸ਼ਾ ਨਹੀਂ ਇਹਦੀ ਗੱਲ 'ਚ ਹੈਗਾ।
ਕੀ ਗੱਲ ਕੀ ਹੋ ਗਈ ਭਾਗੂਆ? ਹੈਂ? ਹੋ, ਕੀ ਗੱਲ ਹੋ ਗਈ?
ਮੈਂ ਕਹਿੰਦਾ ਫਲਾਣੇ ਨੂੰ ਮਾਰਦਾ, ਮੈਂ ਤਾਂ ਬੰਬ ਕੰਮੀ ਵਾਲੇ ਘਰੇ ਬੰਬ ਬੋਤਲਾਂ ਦੇ ਬਣਾ ਕੇ ਬੰਬ ਸਿੱਟਿਆ ਇਹ।
ਅੱਛਾ, ਨਾ ਫਿਰ ਮੂੰਹ ਜਿਹਾ ਕਿਉਂ ਬੰਨ੍ਹ ਰੱਖਿਆ ਕੰਜਰ ਦੇ ਉਰੇ, ਕਿਹਦਾ ਡਰ?
ਮਹਾਂ ਪਿੰਡ ਚ ਜਾਮਨੇ ਹੁੰਨੇ ਆ, ਕਿਤੇ ਕੋਈ ਬੰਦਾ ਪਹਿਚਾਣ ਲੈ।
ਓਏ ਤੈਨੂੰ ਤਾਂ ਕੌਣ ਪਛਾਣਦਾ ਕੰਜਰ ਦੇ?
ਤਾਂ ਹੀ ਤਾਂ ਤੂੰ ਤੀਵੀਂ ਦੇ ਥਾਪੜੇ ਖਾਨਾ ਤੂੰ।
ਹੈਂ?
ਉਹ ਤਾਕੜੇ ਤੋਂ ਤਾਕੜਾ ਮੇਰੇ ਮਗਰ।
ਕੀ ਭਾਗੂਆ?
ਤੀਵੀਂ ਦੇ ਥਾਪੜੇ ਖਾਈ ਜਾਂਦਾ ਰਾਤ ਨੂੰ ਇਹ।
ਹੋ ਖਾ ਬਈ।
ਉਹ ਨੇਮ ਦਬਾ ਲੈ, ਉਹ ਤਾਂ ਪਿਆਰੀ ਅੱਲਾ ਕਰਦੀ ਆ ਬੱਲੂ, ਖੰਡਾ ਮੇਰੇ।
ਫਿਰ ਚੜ੍ਹਦੀ ਐ?
ਨਾ, ਨਾ, ਨੇਮ ਦਬਾ।
ਐ ਕਰ, ਮੀਟਰ ਪੱਟ ਦੇ।
ਮੀਟਰ ਪੱਟ ਕੇ ਮੈਂ ਕੀ ਕਰੂੰ ਫਿਰ?
ਕੁੰਡੀ ਲਾਇਆ ਕਰ, ਬਥੇਰੀ ਕੁੰਡੀ ਲੱਗਦੀ ਐ। ਹੈ ਮੇਰੀ ਗੱਲ ਸੁਣ ਲੈ, ਜਦ ਮੇਰੀ ਚਰਨੋਂ ਨਾਲ ਹੋ ਗਈ ਦੀ ਲੜਾਈ, 6 ਮਹੀਨੇ ਮੀਟਰ ਪੱਟ ਕੇ ਰੱਖਿਆ ਮੈਂ।
ਕੁੰਡੀ ਕੁੰਡੀ ਕਮੇ? ਲੈ
ਇਹਨੇ ਕੁੰਡੀ ਲਾਈ ਰੱਖੀ ਇਹਦਾ।
ਹਾਂ, ਆ ਦੇਖ ਭਾਗੂ ਬੈਠਾ, ਭਾਗੂ ਨੇ ਬਥੇਰੀ ਲਾਈ ਆ ਕੁੰਡੀ।
ਪੱਟ ਦਾਂਗੇ, ਪੱਟ ਦਾਂਗੇ ਫਿਰ ਅੱਜ ਹੀ ਲੈ ਪੱਟ ਦਿੰਦੇ ਮੈਂ।
ਹਾਂ, ਪੱਟ ਦੇ ਮੀਟਰ। ਹੋਰ ਇਹ ਜ਼ਰੂਰੀ ਥੱਲੇ ਲੱਗਣਾ ਮੇਰਾ ਵੀਰ।
ਹਾਂ, ਆ ਉਹ ਤੇਲਾ ਆ ਗਿਆ ਮੇਰਾ, ਕਿਉਂ ਥਵੇਂ ਖੰਡ ਆ ਪਾ ਲੈ ਝੋਲਾ ਹੈ ਪ੍ਰਧਾਨ ਵਾਂਗੂ।
ਹੋਰ
Very good.
ਇਹ ਮੇਰੇ ਸਾਲੇ ਦਾ ਸਾਰਾ ਦਿਨ ਇਹਦੇ ਨਾਲ ਹੀ ਫਿਰੀ ਜਾਂਦਾ, ਨੂੰ ਕੋਈ ਕੰਮ ਨਹੀਂ ਹੈਗਾ ਹੋਰ।
ਓਏ ਤੂੰ ਰਹਿਣ ਦੇ ਓਏ,
ਘੁਮਾ ਗੱਡੀ।
ਕਿੱਧਰ ਚੱਲਿਆ
ਚੱਲੇ ਤਾਂ ਕਿੱਧਰ ਆ, ਹੁਣ ਤਾਂ ਜਨਾਜੀ ਉੱਠੂ ਜਾਣਾ।
ਹੈ?
ਤੈਨੂੰ ਫਸਾ ਦੂ ਕਿਤੇ ਨਾ ਕਿਤੇ ਇਹ।
ਜਵਾਨੀ ਪਰੇ ਜਨਾਜ਼ਾ ਉੱਠੂ ਹੁਣ ਤਾਂ।
ਆ ਬੈਂਗਣ ਜਵਾਨੀ ਤੇਰੇ ਤੇ ਕੰਜਰ ਦਾ ਬੁੜਾ ਦਾ ਹੋਰ ਜਵਾਨੀ ਜਵਾਨੀ ਦੱਸਦਾ ਲੈ ਵੱਡਾ ਮੇਰੇ ਸਾਲੇ ਦਾ ਉਹ
ਓਏ ਬੜੇ ਕਾਨੂੰ ਆ। ਆ
ਕਿੱਧਰ ਤੁਰ ਪਿਆ?
ਬਣਦਾ ਆ।
ਉਹ ਮੜੇ ਕੰਮ ਜਾ ਕੇ ਆਉਣਾ ਮੈਂ ਤੇ ਕੰਮ ਜਾ।
ਓਏ ਜਰਦਾ ਜਿਹਾ ਦੇ ਮੜਾ ਜਿਹਾ ਮੈਨੂੰ
ਓਏ ਦਾਦਾ ਕਿੱਥੇ ਤੇ ਜਾਂ ਤਾਂ ਰੌਂਦ ਨੇ ਜਾਂ ਉਹ ਬਦਾਮ ਨੇ ਤੇ ਹੋਰ ਕੀ ਹੈ।
ਛੱਡਤਾ।
ਉਹ ਤਾਂ ਕਿੱਦਾਂ ਦਾ ਖੱਬੇ ਇਹ ਝੋਲੇ ਤੇ ਫਿਰ ਹੈ।
ਹੁਣ ਕਿੱਧਰ ਤੁਰਿਆ ਫਿਰਦਾ?
ਮੈਂ ਤਾਂ ਖੜ ਜਾ ਮੜਾ ਜਿਹਾ, ਲੰਘ ਜਾਣ ਦੇ ਜਵਾਕਾਂ ਨੂੰ।
ਆ ਖੜ ਜਾ।
ਤੇਰੇ ਕੋਲ ਹੀ ਆਇਆ ਸੀ ਭਾਗੂਆ।
ਉਹ ਜੇ ਸੀ ਜੇ ਬੜਾ ਜਿਹਾ ਲੇਟ ਹੋ ਗਿਆ ਸੀ, ਮੜਾ ਜਿਹਾ ਘਰੇ ਕਹੀ ਦੀ ਜਵਾਕਾਂ ਨੂੰ ਮੇਰੇ ਨੂੰ।
ਓਏ ਹੋਰ ਨਾ ਚੰਦ ਚੜਾ ਦੇ ਕੋਈ। ਓਏ ਬਾਗ ਜਾ ਭੈਣ ਦੇ ਖਸਮ ਦਾ, ਸਾਰੀ ਜ਼ਿੰਦਗੀ ਗੱਪ ਭਰੀ ਜਾਂਦਾ।
ਭਾਗ ਜਾ, ਭਾਗ ਜਾ। ਆ ਵਧੀਆ ਇਹ ਮਾਂ ਦੇ ਫੇਰੇ ਤੇਰੀ ਦੇ।
ਮਾਂ ਦੇ ਭੈਣ ਦੇ ਖਸਮ ਕੁਝ ਕਰਨਗੇ ਬਈ ਨਾ ਕਰਨਗੇ, ਸਾਰੀ ਜ਼ਿੰਦਗੀ ਗੱਪਾਂ 'ਚ ਹੀ ਲੰਘਾਤੀ ਸਾਲੇ ਨੇ।
ਮੈਂ ਕਿਹਾ ਭਾਗੂਆ ਤੇਰੇ ਨਾਲ ਗੱਲ ਜੀ ਕਰਦਾ ਸੀ ਇੱਕ
ਆ ਲੋ ਚਾਹ।
ਹੋਰ ਭਰਜਾਈ ਠੀਕ ਐ?
ਠੀਕ ਆ, ਰੋਟੀ ਖਾ ਲਓ ਨਾਲੇ।
ਨਾ ਮੈਂ ਪਹਿਲਾਂ ਰੇਹ ਚੱਕ ਕੇ ਲਿਆਉ ਸੁਸਾਇਟੀ ਚੋਂ।
ਲੋੜ ਨਹੀਂ ਕਿਤੇ ਜਾਣ ਦੀ, ਬਹਿ ਜਾ ਟਿਕ ਕੇ ਘਰੇ।
ਕਿਉਂ ਰੇਹ ਤੇਰਾ ਬਾਪ ਚੱਕ ਕੇ ਲਿਆਊਗਾ ਤਾਂ ਸੁਸਾਇਟੀ ਚੋਂ?
ਆਪੇ ਜੱਸਾ ਚੱਕ ਲਿਆਊਗਾ। ਬਸ ਕਰ, ਥੱਕੇ ਪਏ ਆ ਤੇਰੇ ਇੰਨੇ ਚੱਕ।
ਉਹ ਮੈਂ ਕਹਿਣਾ ਕਿਸੇ ਨੂੰ ਯਾਰ, ਕੋਈ ਮੇਰੇ ਗਲ ਪਈ ਜੰਨੀ ਐ।
ਦੂਜੇ ਕੁ ਦਿਨ ਤਾਂ ਜਨਾਨੀਆਂ ਨੂੰ ਡੰਨ ਡੰਨ ਕਰੀ ਜਾਂਦਾ।
ਐ ਕਾ ਬੋਲਦੀ ਆ ਭਰਜਾਈ, ਤੇਰੇ ਘਰ ਵਾਲਾ ਕਿਰਾਏ ਤੇ ਥੋੜਾ ਲਿਆਂਦਾ ਹੋਇਆ ਹੈ।
ਚੁੱਪ ਕਰ ਜਾ ਤੂੰ ਵੀ। ਸਾਡੇ ਤਾਂ ਐਵੇਂ ਬੋਲਦੇ ਆ ਦਾਦੇ ਪੜਦਾਦੇ, ਸਾਡਾ ਤਾਂ ਸਾਰਾ ਟੱਬਰ ਗਰਮ ਆ।
ਐ ਤਾਂ ਮੈਨੂੰ ਪਤਾ ਪਸੋਕੜ ਤਕੜਾ ਤੇਰਾ ਹੈਂ। ਆਹ
ਕੀ ਬੋਲਿਆ ਲੰਗੜੇ ਜਾਂ ਕੀ ਬੋਲਿਆ? ਦੁਬਾਰਾ ਬੋਲ। ਕੁਲਫੀਆਂ ਵੇਚਣੀਆਂ ਜਾਂ ਮਾਰ ਮਾਰ ਨਾ ਚੱਪਲ, ਪਿਛੋਕੜ ਤੇਰਾ ਹੀ ਲਾਲ ਕਰ ਦੂੰਗੀ।
ਮੈਂ ਤਾਂ ਕੀ ਕਹਿਤਾ,
ਤੂੰ ਜਿੱਥੇ ਬੋਲਦਾ ਨਾ, ਤੂੰ ਚਰਨੋਂ ਨੂੰ ਬੋਲੀ।
ਮੈਂ ਤਾਂ ਕੀ ਕਹਾ ਬਣੇ, ਤੂੰ ਤਾਂ ਮੰਮੀ ਤੱਤੀ ਹੋਈ ਜਾਂਦੀ ਆ।
ਤੱਤੀ ਹੁੰਦੀ ਹੈ ਤੂੰ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਕੀ ਕਹਿੰਦਾ ਤੈਨੂੰ ਨੇ?
ਦੂਜੇ ਕੁ ਦਿਨ ਬੋਲਣ ਲੱਗੇ ਨਹੀਂ ਦੇਖਦਾ। ਤੁਸੀਂ ਆਪ ਕੋਲ ਬੈਠੇ ਹੋ ਜਾਂ ਬੁਲਾਈ ਜਾਂਦੇ ਹੋ। ਇਹ ਚਰਨੋਂ ਚੁਰਨੋਂ ਨੂੰ ਬੋਲੀ ਤੂੰ।
ਮੈਂ ਤਾਂ ਕੀ ਮੈਂ
ਕੀ ਕਹਿੰਦਾ ਤੈਨੂੰ ਓਏ?
ਮਾਰ ਮਾਰ ਨਾ ਤੇ ਲਾਲ ਕਰਤਾ, ਫਿਰ ਵੇਖਦਾ ਫਿਰੇਗਾ। ਸਾਡੇ ਘਰੇ ਦੁਬਾਰਾ ਨਾ ਆਈਂ, ਤੁਰ ਜਾ ਚੁੱਪ ਕਰਕੇ ਇੱਥੋਂ। ਲੱਗਾ ਇੱਥੇ ਪਿਛੋਕੜ ਪਿਛੋਕੜ ਕਰਨ।
ਹੱਦ ਹੋ ਗਈ ਜਮਾ।
ਕੀ ਹੋ ਗਿਆ ਸਰਬੀ?
ਪੁੱਛਣਾ ਭੈਣੇ, ਬਕਵਾਸ ਮਾਰਦਾ ਇਹ,
ਇਹ ਤਾਂ
ਪਿਛੋਕੜ ਦੀ ਗੱਲ ਕਰਦਾ ਹੈ।
ਐ ਕਹਿੰਦਾ ਵੀ ਤੁਹਾਡਾ ਪਿਛੋਕੜ ਤਕੜਾ ਬਹੁਤ ਜ਼ਿਆਦਾ, ਕਹਿੰਦਾ ਵੀ ਤੇਰੇ ਦਾਦੇ ਖਾਨ ਪਤਾ
ਤੁਸੀਂ ਚੁੱਪ ਕਰ ਜਾਓ, ਜਿੱਥੇ ਬੋਲਦਾ ਮੈਂ ਜਾਣਦੀ ਆ ਸਾਰਾ।
ਹੈ ਓਏ।
ਕੁੱਤੇ ਵਾਲੀ ਜ਼ਬਾਨ ਭੌਂਕਦਾ ਇਹ।
ਮੈਂ ਲੈਣਾ ਖਾਨਦਾਨ ਦੀ ਗੱਲ ਕਰਦਾ ਵੀ ਦਾਦੇ ਪੜਦਾਦੇ ਬੈਲੀ ਰਹੇ ਨੇ ਤਾਂ ਤਕੜੇ ਮੈਂ।
ਲੰਗੜਿਆ ਜਿਹਾ, ਚੁੱਪ ਕਰ ਜਾ ਤੂੰ।
ਸਭ ਜਾਣਦੀ ਐ ਤੂੰ ਕਿੱਥੇ ਬੋਲਦਾ ਹੈ। ਇਹ ਚਰਨੋਂ ਨੂੰ ਬੋਲੀਂ ਜਾਂ ਹੋਰ ਜਨਾਨੀਆਂ ਨੂੰ ਬੋਲੀਂ।
ਦੇਖ ਲੈ ਬਾਈ।
ਮੈਂ ਤਾਂ ਤੈਨੂੰ ਸਿੱਧਾ ਕਰ ਦੂੰਗੀ।
ਇਹ ਤਾਂ ਦੇਖਣ ਨੂੰ ਸ਼ਕਲ ਤੋਂ ਚੋਰ ਜਿਹਾ ਲੱਗਦਾ ਹੈਗਾ। ਇਹੋ ਜਿਹੇ ਬੰਦੇ ਨੂੰ ਕਾਹਨੂੰ ਇੱਥੇ ਲਿਆ ਕੇ ਬਿਠਾਉਣੇ ਹੁੰਦੇ ਹੋ?
ਉਹ ਭਾਈ ਕਾਹਨੂੰ ਚੋਰ ਹੈ, ਮੇਰਾ ਇਹ ਪੁਰਾਣਾ ਆੜੀ ਹੈ, ਅਸੀਂ ਇਕੱਠੇ ਤਾਂ ਪੜ੍ਹਦੇ ਰਹੇ ਹਾਂ।
ਇਹਨੂੰ ਇੱਥੋਂ ਕੱਢੋ, ਤੁਰਦਾ ਲੱਗ ਚੱਲ।
ਇਹ ਨਹੀਂ ਜਾਂਦਾ ਇੱਥੋਂ ਫਿਰ, ਇਹ ਤਾਂ ਮੈਂ ਵੀ ਨਾਲੇ ਜਾਊਂ ਫਿਰ ਇਹਦੇ।
ਬਈ ਮੇਰੀ ਗੱਲ ਓਹੋ, ਜਿਹੜਾ ਬੰਦਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦਾ, ਉਹਨੂੰ ਘਰੇ ਕਾਹਤੋਂ ਵਾੜਿਆ?
ਤੁਸੀਂ ਚੁੱਪ ਕਰਕੇ ਘਰੇ ਬਹਿ ਜਾਓ।
ਪਹਿਲਾਂ ਮੈਨੂੰ
ਕਾਹਨੂੰ ਨਹੀਂ ਕਰਦਾ, ਇਹ ਤਾਂ ਮੇਰਾ ਜਿਗਰੀ ਯਾਰ ਰਿਹਾ ਹੋਇਆ।
ਜਿਗਰੀ ਯਾਰ ਹੈ ਤੇ ਜਨਾਨੀ ਨੂੰ ਕਹੋਗੇ ਇਹਦੇ ਤੋਂ?
ਮੈਂ ਕੋਈ ਗਲਤ ਗੱਲ ਕਹਤੀ ਭਾਗੂਆ?
ਬੈਠਣ ਜੋਗਾ ਨਹੀਂ ਛੱਡਣਾ ਤੈਨੂੰ ਚੱਪਲਾਂ ਮਾਰ ਮਾਰ ਕੇ ਮੈਂ।
ਦੇਖ ਲੈ, ਐਡਾ ਬੇਸ਼ਰਮ ਹੈ, ਹੁਣ ਤਾਂ ਲਿਸ਼ਕ ਜਾ ਉਰੋਂ, ਹਲੇ ਵੀ ਬੈਠੇਗਾ।
ਤੁਸੀਂ ਅੰਦਰ ਜਾਓ ਭਾਈ, ਕਿਉਂ ਤੁਸੀਂ ਉਹ ਕਰੀ ਜਾਂਦੇ, ਅਸੀਂ ਕੋਈ ਕਬੀਲਦਾਰੀ ਦੀ ਗੱਲ ਕਰਨੀ ਹੈ।
ਚਲੋ।
ਬਹਿ ਜਾ, ਬਹਿ ਜਾ ਵੀਰੇ, ਬਹਿ ਜਾ।
ਆ ਜਾ।
ਬਹਿ ਜਾ।
ਚੱਲ ਚੱਲ, ਤੁਰਦਾ ਲੱਗ।
ਓਏ ਬਹਿ ਜਾ, ਭੈਣ ਦੇ ਮਾਮੇ ਦੀ ਮੈਂ ਗੰਡਾਸਾ।
ਅਰੇ ਕਾਹਨੂੰ ਭਾਗੂਆ, ਕਾਹਨੂੰ ਇਹਦਾ ਗੁੱਤ ਚ ਮੱਤਾ।
ਤੂੰ ਕੌਣ ਹੈ?
ਨੀ ਚੱਲ।
ਆ ਦੇਖ ਬੋਲ।
ਉਹ ਲੈ ਜਾ ਭਾਈ ਅੰਦਰ, ਮੇਰਾ ਬਲੱਡ ਵਾਜੂ।
ਇਹ ਤਾਂ ਲੰਡੇ ਨੂੰ ਖੁੰਡਾ 100 ਕੋਹ ਤੋਂ ਟੱਕਰਦਾ ਹੈ।
ਲੰਡਾ ਕਹਿ ਗਈ ਤੈਨੂੰ ਓਏ।
ਇਹ ਕਿੱਥੇ ਭੌਂਕਦਾ ਆ?
ਭਾਗੂਆ, ਤੈਨੂੰ ਵੀ ਲੰਡਾ ਕਹਿ ਗਈ।
ਇਹਨੂੰ ਖੁੰਡਾ ਕਹਿ ਗਈ ਫਿਰ ਇਹ?
ਖੁੰਡਾ ਤਾਂ ਸਮਾਸੀ ਸ਼ਬਦ ਆ, ਇਹਦਾ ਕੀ ਹੁੰਦਾ? ਮਤਲਬ ਤਾਂ ਲੰਡੇ ਦਾ ਨਿਕਲਦਾ। ਮੈਂ ਤਾਂ ਕੋਈ ਗਲਤ ਗੱਲ ਕਹੀ ਨਹੀਂ।
ਲੰਡਾ ਫਿਰ ਗੰਦਾ ਸ਼ਬਦ ਹੋ ਗਿਆ ਨਾ।
ਹੋਰ ਲੰਡਾ ਜਦ ਤੈਨੂੰ ਜਦ ਕਹਿ ਗਈ, ਕਹਿ ਗਈ ਹੁਣ।
ਇਹਨੂੰ ਪਤਾ ਨਹੀਂ ਫਿਰ ਹਲੇ ਪੰਚਾਇਤ ਮੈਂਬਰਾਂ ਦੀ ਪਾਵਰ ਦਾ।
ਹਾਂ, ਮੈਂ ਤਾਂ ਕੋਈ ਗਲਤ ਗੱਲ ਕਰੀ ਨਹੀਂ ਭਾਗੂਆ, ਦੇਖੋ ਤੇਰੀ ਭਰਜਾਈ ਆ, ਤੇਰੀ ਘਰ ਵਾਲੀ ਮੇਰੀ ਭਰਜਾਈ ਹੈ।
ਨਾ, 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 ਹਜੇ ਇਹ ਅਣਜਾਣ ਨੇ, ਇਹਨੂੰ ਹਲੇ ਮੈਂਬਰਾਂ ਦੀ ਪਾਵਰ ਨਹੀਂ ਪਤਾ। ਆਪਾਂ ਦੋ ਮੈਂਬਰ ਇਹੋ ਜਿਹੇ ਆ ਪਿੰਡ 'ਚ, ਹੈਂ?
ਮੈਂ ਤਾਂ ਉਹਦੇ
ਪੁੱਠੇ ਸਿੱਧੇ ਦਸਤਖਤ ਕਰਤੇ ਨਾ, ਪੁੱਠੇ ਸਿੱਧੇ ਦਸਤਖਤ ਕਰਤੇ, ਕਚਹਿਰੀਆਂ ਦੇ ਗੇੜੇ ਮਾਰਦੇ ਮਰ ਜਾਣਗੇ। ਭਗਵੰਤ ਮਾਨ ਨੇ ਰਾਹ ਨਹੀਂ ਦੇਣਾ ਇਹਨੂੰ।
ਮੈਂ ਤੇਰੇ ਲਈ ਕੰਮ ਆਇਆ ਸੀ ਇੱਕ। ਮੈਨੂੰ ਹੋ ਰਹੀ ਆ ਫਿਕਰ। ਹਾਏ, ਮੈਂ ਫਿਕਰ ਚੋਂ ਹੀ ਆ ਬਾਤ ਆ ਬੋਲੀ ਜਾਨਾ। ਜੋਗਾ ਆਇਆ ਸੀ ਮੇਰੇ ਕੋਲ ਘਰੇ।
ਜੋਗਾ ਕਿਉਂ ਆਇਆ ਸੀ? ਉਹਦਾ ਕੀ ਦੇਣਾ ਕੁਛ ਆਪਾਂ ਨੇ?
ਆ ਵੀਰਿਆ ਕਹਿੰਦਾ ਨਹਿਰ ਕਨੀ ਵਾਹਣ ਮਿਲਦਾ ਨਹਿਰੋਂ ਪਾਰ।
ਹਾਂ।
ਕਹਿੰਦਾ ਮੈਂ ਲੈਣਾ ਹੈ।
ਹਾਂ।
ਕਹਿੰਦਾ ਪੈਸੇ ਦੇ।
ਲੈ ਲੈ, ਕਹਿੰਦੇ ਫਿਰ ਸਾਡੇ ਕੋਲ ਕਿੱਥੇ
ਮੈਂ ਲੈ ਲਵਾਂ, ਮੇਰੇ ਕੋਲ ਕਿੱਥੇ ਪੈਸਾ ਬਾਈ? ਕਹਿੰਦਾ ਜਿਹੜੇ ਤੈਨੂੰ ਦਿੱਤੇ ਤੇ ਮੈਂ ਕਿਹਾ ਮੈਂ ਕਿਹੜਾ ਤੇਥੋਂ ਘਰੇ ਜਾ ਕੇ ਲੈ ਕੇ ਆਇਆ।
ਹਾਂ।
ਬੰਦੇ ਵਾਲੀ ਗੱਲ।
ਹਾਂ, ਹਾਂ।
ਮੈਂ ਕਿਹੜਾ ਘਰੇ ਜਾ ਕੇ ਲੈ ਕੇ ਆਇਆ, ਤੂੰ ਆਪ ਦੇਣ ਆਇਆ ਤੀ। ਮੈਂ ਕਿਹਾ ਭਾਈ ਜਿੱਦੇ ਮੇਰੇ ਕੋਲ ਹੋਏ ਮੈਥੋਂ ਲੈ ਜੀਂ। ਮੈਂ ਤੇਰਾ ਪੈਸਾ ਨਹੀਂ ਮੁੱਕਰਦਾ।
ਹਾਂ।
ਭਾਈ
ਨਹੀਂ, ਐ ਪੱਕਾ ਕਾਗਜ਼ ਪੱਕੇ ਨਹੀਂ ਫਿਰ?
ਭਾਈ ਮੈਨੂੰ ਪਰਨੋਟ ਦਿਖਾ ਦੇ, ਮੈਂ ਤਾਂ ਉੱਥੇ ਪਰਨੋਟ ਤੇ ਮੈਂ ਗੂਠੇ ਲਾ ਰੱਖੇ ਨੇ।
ਪਰਨੋਟ ਤੇ ਕੀ ਕਰਾਇਆ ਤੇਰਾ? ਇਹਦੀ ਉਹ ਭੈਣ ਦੀ।
ਹੁਣ ਤੇਰੇ ਨਾਲ ਮੇਰੀ ਗੱਲ ਸੁਣ ਲੈ ਭਾਗੂਆ।
ਤੇਰੇ ਗੂਠੇ ਵੱਢਣੇ ਪੈਣਗੇ।
ਗਾਲਾਂ ਨਾ ਕੱਢ ਮੈਨੂੰ, ਤੇਰੇ ਨਾਲ ਸਾਰੀ ਗੱਲ ਹੋਈ ਆ। ਹੁਣ ਜਿਹੜਾ ਕੰਮ ਬਾਤ ਆਪਣੀ ਹੋਈ ਹੋਈ ਆ, ਕੰਮ ਤੇਰਾ ਪੱਕਾ ਕਰਿਆ ਹੋਇਆ। ਕਿਤੇ ਕੱਲ੍ਹ ਨੂੰ ਭੈਣ ਦਾ ਮੇਰਾ ਜਿਹੜਾ ਹੈਗਾ ਡੂਢ ਕਿੱਲੜੀ ਉਹ ਤੇ ਕਬਜ਼ਾ ਕਰ ਲੇ ਇਹ।
ਕਬਜ਼ਾ ਨਹੀਂ ਹੋਣ ਦਿੰਦਾ ਮੈਂ ਭਾਗ ਸਿੰਘ ਬਾਬਾ, ਬਹੁਤ ਬਹੁਤ ਪੁਰਾਣਾ ਪਾਪੀ ਆ, ਤੈਨੂੰ ਦੱਸਦਾ ਮੈਂ ਗੱਲ।
ਹਾਂ, ਹਾਂ।
ਗੁੰਡੇ ਬਦਮਾਸ਼ ਬਦਮਾਸ਼ੀਆਂ ਕਰਦੇ ਹੋਣਗੇ, ਲੱਖ ਕਰੀ ਜਾਣ।
ਹਾਂ।
ਜਿੱਦੇ ਸ਼ਰੀਫ ਬੰਦੇ ਨੇ ਸ਼ਰਾਰਤ ਛੱਡਤੀ ਨਾ, ਤਰੇਲੀਆਂ ਆਉਣ ਲਾ ਦੂ ਇਹੋ ਜਿਹੇ ਬੰਦੇ।
ਹਾਂ। ਹਾਂ, ਇਹ ਤਾਂ ਹੈਗਾ, ਇਹ ਤਾਂ ਹੈਗਾ, ਇਹ ਤਾਂ ਪਹਿਲਾਂ ਗੱਲ ਪਹਿਲਾਂ।
ਸ਼ਰੀਫ ਬੰਦੇ ਦਾ ਵੈਰ ਬਹੁਤ ਮਾੜਾ ਹੁੰਦਾ, ਬਦਮਾਸ਼ ਨਾਲੋਂ ਭੈੜਾ ਹੁੰਦਾ।
ਹਾਂ। ਹਾਂ, ਹੁਣ ਤੂੰ ਇਹ ਦੱਸ ਕਿਤੇ ਮੇਰੀ ਤਾਂ ਨਹੀਂ ਕਿਤੇ ਘੁੱਗੀ ਆਲ੍ਹਣੇ ਆ
ਜਮਾ ਪਰਵਾਹ ਨਾ ਕਰ, ਤੇਰਾ ਪੱਕਾ ਪ੍ਰਬੰਧ ਕਰਕੇ ਟਰੰਕ 'ਚ ਰੱਖਿਆ ਪਿਆ, ਟਰੰਕ ਦੀ ਕੁੰਜੀ ਭੈਣ ਦੀ ਮੇਰੇ ਨਾਲ ਰਹਿੰਦੀ ਹੈ।
ਬਸ ਠੀਕ ਆ, ਉਹ ਬੰਦਾ ਹੈ ਨਹੀਂ ਬੋਲਣ ਜੋਗਾ।
ਉਹਨੂੰ ਕਹਦੇ ਤੂੰ ਜਿੱਥੇ ਜ਼ੋਰ ਲਾਦਾ ਲਾ ਲਾ ਓਏ।
ਬਸ ਠੀਕ ਆ, ਮੈਂ ਕਹਿਣਾ ਉਹਨੂੰ ਜਿੱਥੇ ਮੈਂ ਜਾਣਾ, ਚੰਗਾ ਫਿਰ ਭਾਈ।
ਇੱਥੇ ਬੈਠਣਾ ਹੈ?
ਠੀਕ ਆ, ਗੱਲ ਪੱਕੀ ਹੋਵੇ।
ਆ ਗਿਆ।
ਸੁਸਾਇਟੀ ਚ ਆਉਣਾ ਉੱਥੇ ਹੀ ਪੈ ਜੀ।
ਆ ਜਾ, ਆ ਗਿਆ, ਚੰਗਾ।
ਪਿੱਪਲ ਥੱਲੇ ਪੈ ਜੀ।
ਚੰਗਾ ਭਰਜਾਈ, ਸਤਿ ਸ੍ਰੀ ਅਕਾਲ।
ਤੂੰ ਜਾਨਾ ਕਿ
ਆ ਜਾਣਾ, ਮੈਂ ਤਾਂ ਕੀ ਕਹਤਾ ਤੈਨੂੰ।
ਤੇਰੀ ਭੈਣ ਦੀ ਤੇਰੀ, ਡੰਡੇ ਮਾਰਦੀਆਂ ਤੂੰ ਨਹੀਂ।
ਤੁਸੀਂ ਅੰਦਰ ਆ ਜਾਓ, ਰੋਟੀ ਖਾ ਲਓ।
ਚੱਲ ਆ ਜਾ, ਆ ਜਾ ਅੰਦਰ।
ਇਹਨਾਂ ਨੇ ਦਿਮਾਗ ਖਰਾਬ ਕੀਤਾ ਇਹਨਾਂ ਨੇ।
ਭੈਣ ਦਾ ਬੰਤ ਦੇ ਘਰ ਵਾਲੀ ਮੇਰਾ ਚੱਕਵੀਂ ਆ ਗਈ ਯਾਰ। ਇਹ ਸ਼ਾਸਤਰ ਗਿਆਨ ਕਿਤੇ ਇਹ ਤਾਂ ਦੇਣ ਲੱਗ ਗਈ ਇਹਨੂੰ ਕਿਤੇ।
ਇੱਥੇ ਨਹੀਂ ਹੌਦੀ ਤੇ ਲੋਟ ਆਉਂਦਾ ਕੰਮ।
ਐ ਉਰੇ ਕੀ ਹੁੰਦਾ ਜੀ? ਉਰੇ ਕਿਹੜਾ ਪਾਣੀ ਪੈਂਦਾ ਤਾਂ ਹੁਣ ਸਭ ਬੰਦ ਕਰਤੀ ਮੋਟਰ ਆਪਾਂ ਨੇ।
ਕਈ ਵਾਰੀ ਪਾਣੀ ਆ ਜਾਂਦਾ ਹੁੰਦਾ, ਮੀਂਹ ਮੂੰਹ ਦਾ, ਬਾਰਿਸ਼ ਦਾ ਪਾਣੀ ਆ ਗਿਆ, ਸਾਰਾ ਅਸਲਾ ਖਰਾਬ ਹੋ ਜੂ।
ਫਿਰ ਆਪਾਂ ਹੋਰ ਕਿਵੇਂ ਕਰੀਏ?
ਕੋਈ ਹੋਰ ਜਗ੍ਹਾ ਦੇਖ ਲੈ।
ਫਿਰ ਇੱਕ ਜਗ੍ਹਾ ਹੋਰ ਹੈ ਜੀ, ਉਹ ਜਿਹੜਾ ਸਾਹਮਣੇ ਸੈਲਰ ਹੈਗਾ, ਸੈਲਰ ਕੋਲੇ ਬਰੋਟਾ, ਬਰੋਟੇ ਥੱਲੇ ਖੂਹ ਆ, ਆਪਾਂ ਖੂਹ 'ਚ ਲੁਕਾਉਣੇ ਅਸਲਾ। ਹੈ ਪ੍ਰਧਾਨ ਕਿੱਧਰ ਗਿਆ? ਮੈਂ ਗੱਲ ਦੱਸੀ ਹੈ ਨਾ, ਪਛਾਈ ਮਾਈ ਹੋ ਗਿਆ। ਪ੍ਰਧਾਨ ਜੀ, ਪ੍ਰਧਾਨ ਜੀ, ਆ ਕੀ ਹੋ ਗਿਆ? ਓਹੋ, ਕੀ ਹੋ ਗਿਆ ਜੀ ਇਹ? ਐਂ ਮੈਂ ਕੇ ਡਿੱਗ ਪਿਆ, ਮੇਰਾ ਦੇਖੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕਿੱਧਰ ਲੰਘ ਗਿਆ ਪ੍ਰਧਾਨ। ਆ ਕੀ ਹੋ ਗਿਆ? ਉਹਦਾ ਚੂਣ ਲੱਗ ਰਹੇ ਨੇ ਕੱਪੜੇ। ਮੈਂ ਤੈਨੂੰ
ਮਰ ਜਾ ਤੂੰ ਬੇਈਮਾਨਾ, ਮਰ ਜਾ, ਆ ਜਾ ਤੂੰ।
ਮੈਂ ਕੀ ਕਰਿਆ?
ਮੈਨੂੰ ਮਾਰਦਾ ਗਊ ਤੂੰ, ਮੈਨੂੰ ਟੇਕ ਕੇ ਮਾਰਦਾ।
ਲੈ ਮੈਂ ਕਦੋਂ ਡਿੱਗਿਆ ਜੀ? ਮੈਂ ਤਾਂ ਪਿੱਛੇ ਤੁਰਿਆ ਆਉਣਾ।
ਤੈਨੂੰ ਆਇਆ ਵੀ ਮੈਨੂੰ ਅਸਲੇ ਦੀ ਭੁੱਖ ਹੈ ਤੈਨੂੰ, ਤਾਂ ਮੈਨੂੰ ਮਾਰਦਾ ਤੂੰ।
ਮੈਂ ਅਸਲੇ ਦੀ ਤਾਂ ਕੋਈ ਗੱਲ ਹੀ ਨਹੀਂ, ਮੈਂ ਤਾਂ ਤੁਹਾਡੇ ਤੋਂ ਕਿੰਨਾ ਪਿੱਛੇ ਤੁਰਿਆ ਆਉਣਾ ਜੀ।
ਤੂੰ ਆਪਦਾ ਤੇ ਮਰਦਾ ਵੀ ਜੇ ਪ੍ਰਧਾਨ ਮਰ ਜਾ, ਮੈਂ ਉਹਦਾ ਲੈ ਲਾ, ਇਹ ਨਹੀਂ ਮਰਦਾ ਮੈਂ।
ਮੈਂ ਕਿਉਂ ਮਾਰੂੰਗਾ ਜੀ ਤੁਹਾਨੂੰ? ਮੈਂ ਤਾਂ ਕਿੱਥੇ ਤੁਰਿਆ ਆਉਣਾ, ਮੈਂ ਧੱਕਾ ਦਿੱਤਾ ਹੁਣ ਤੁਹਾਨੂੰ? ਮੈਂ ਤਾਂ ਕਿੱਥੇ ਆ। ਓਹੋ, ਉਹਦਾ ਕੱਪੜੇ ਭਿਉਂਦੇ, ਝੋਲਾ ਭਿੱਜ ਗਿਆ, ਕੱਪੜੇ ਬਦਲ ਲੈਂਦੇ ਆ ਜੀ।
ਮੈਨੂੰ ਮਾਰਨ ਨੂੰ ਫਿਰਦਾ ਤੂੰ, ਪਰ ਮਰ ਜਾ, ਮੇਰੀਆਂ ਨਜ਼ਰਾਂ ਤੋਂ ਮਰ ਗਿਆ ਤੂੰ ਅੱਜ।
ਮੈਂ ਕਰਿਆ ਕੀ ਹੈ ਜੀ?
ਮੈਂ ਇਕੱਲਾ ਰਹੂੰ ਦੁਨੀਆ ਤੇ, ਮੈਂ ਨਹੀਂ ਕਿਸੇ ਨੂੰ ਚਾਹੁੰਦਾ ਬਸ ਅੱਜ ਤੋਂ।
ਉਹ ਲੈ, ਮੈਂ ਤਾਂ
ਮੇਰਾ ਯਕੀਨ ਹੀ ਉੱਠ ਗਿਆ ਯਾਰ, ਮਤਲਬ ਹੀ ਹੋ ਗਈ ਦੁਨੀਆ ਉਰੇ।
ਮੈਂ ਕੁਛ ਕਰਿਆ ਵੀ ਨਹੀਂ ਹੈਗਾ, ਮੇਰੇ ਉਹੀ
ਮੈਨੂੰ ਐ ਧੱਕਾ ਮਾਰਿਆ ਤੇ ਗਲ ਪਰਨੇ ਕਰਿਆ ਵੀ ਜੇ ਤੂੰ ਟੁੱਟ ਜਾ।
ਉਹ ਲੈ, ਮੈਂ ਕਿਉਂ ਧੱਕਾ ਮਾਰੂੰਗਾ ਪ੍ਰਧਾਨ ਜੀ, ਮੈਂ ਬੌਲਾ ਹੋਇਆ? ਇੱਧਰ ਆ ਜੀ, ਕੱਪੜੇ ਬਦਲੀਏ ਉੱਥੇ ਜਾ ਕੇ। ਆ ਕੀ, ਮੈਂ ਤਾਂ ਲਵੇ ਲਾਉਣੇ ਵੀ ਨਹੀਂ ਹੈਗਾ ਤੁਹਾਡੇ।
ਮੇਰਾ ਸਾਰੀ ਟੌਰ ਖਰਾਬ ਕਰਤੀ, ਮੇਲੇ ਤੇ ਜਾਣਾ ਸੀ ਮੈਂ।
ਮੈਂ ਤਾਂ ਕੁਛ ਕਰੀ ਨਹੀਂ ਹੈਗਾ, ਇੱਥੇ ਕੁਛ ਹੋਰ ਤਾਂ ਨਹੀਂ ਰਹਿ ਗਿਆ ਆਪਣਾ?
ਕੁਛ ਨਹੀਂ ਰਿਹਾ ਮੇਰਾ ਤਾਂ, ਦੁਨੀਆ ਤੋਂ ਯਕੀਨ ਉੱਠ ਗਿਆ, ਹੁਣ ਕੀ ਰਹਿ ਗਿਆ ਉਰੇ?
ਮੈਂ ਸੱਚੀ ਕਹਿਣਾ ਜੀ, ਸਹੁੰ ਲੱਗੇ ਪ੍ਰਧਾਨ ਜੀ, ਮੈਂ ਕੁਛ ਨਹੀਂ ਕਰਿਆ।
ਤੈਂ ਮੇਰੀ ਉਂਗਲਾਂ ਤੇ ਨਿਸ਼ਾਨ ਦਿਖਾ ਮੈਂ।
ਕਿੱਥੇ?
ਤੂੰ ਤੇ ਉਂਗਲਾਂ ਤੇ ਨਿਸ਼ਾਨ ਦਿਖਾ।
ਮੈਂ ਤਾਂ ਉਹ ਉੱਥੇ ਆਉਣਾ ਜੀ ਤੁਰਿਆ ਪਿੱਛੇ ਬੇਲ ਲਵੇ।
ਬੇਈਮਾਨਾ, ਰਹਿਣ ਦੇ। ਐ ਨਹੀਂ ਅਹੁਦੇ ਮਿਲਦੇ ਹੁੰਦੇ। ਹਾਏ, ਟਾਈਮ ਗਾਲਣਾ ਪੈਂਦਾ ਇਹਨਾਂ ਪਿੱਛੇ, ਜਿੰਦ ਜਾਨ ਦੀ ਬਾਜੀ ਲਾਉਣੀ ਪੈਂਦੀ ਆ, ਤਾਂ ਪ੍ਰਧਾਨ ਬਣਿਆ ਸੀ ਮੈਂ।
ਮੈਂ ਤਾਂ ਜੀ ਤੁਹਾਡੇ ਲਵੇ ਲਾਉਣੇ ਵੀ ਨਹੀਂ ਸੀ। ਚੱਲ ਜੇ ਤੁਹਾਨੂੰ ਧੱਕਾ ਲਾ, ਮੈਂ ਧੱਕਾ ਤਾਂ ਗਲਤੀ, ਸੌਰੀ, ਮਾਫੀ।
ਗਲਤੀ ਮੈਂ ਮਾਫ ਨਹੀਂ ਕਰਦਾ, ਮੇਰੇ ਅਸੂਲ ਨੇ, ਮੈਂ ਮਾਫੀ ਦਿੰਦੀ ਨਹੀਂ ਕਿਸੇ ਨੂੰ ਯਾਰ।
ਪਰ ਮੈਂ ਕੁਛ ਕਰੀ ਨਹੀਂ ਹੈਗਾ ਜੀ।
ਪਰਾਂ ਹੋ, ਮੈਂ ਪੱਟ ਦੂੰ ਆ ਮਾਰੂ ਚੱਤ ਵਗ ਜਾ ਤੂੰ।
ਮੈਂ ਕੁਛ ਕਰੀ ਬਸ ਜੀ ਤੂੰ।
ਪਰਾਂ ਹੋ। ਮੈਂ ਭੜਕ ਗਿਆ, ਪਰਾਂ ਹੋ ਜਾ।
ਉਹ ਨਹੀਂ ਮਖਿਆ ਜੀ, ਉਹੀ ਨਹੀਂ ਜੀ, ਮੈਂ ਚਲੋ ਕੁਛ ਕਰੀ ਨਹੀਂ ਹੈਗਾ। ਚਲੋ ਪਾਣੀ ਪਿਆਉਣਾ, ਪਾਣੀ ਪੀਣਾ, ਆ ਜਾਓ।
ਪਾਣੀ ਲੈ ਦੇ, ਅੱਛੀ ਲੈ ਦੇ, ਮੇਰਾ ਦਿਮਾਗ ਭੜਕ ਗਿਆ।
ਆ ਜਾਓ ਜੀ, ਆ ਜਾਓ, ਆ ਜਾਓ, ਉੱਥੇ ਤੌੜੇ ਚ ਪਿਆਉਣਾ। ਮੈਂ ਕੁਛ ਨਹੀਂ ਕਰਿਆ ਹੈਗਾ ਜੀ, ਤੁਸੀਂ ਤਾਂ ਉਹੀ ਮੇਰੇ ਨਾਂ ਲਾਤਾ।
ਠੀਕ ਹੈ, ਆਪ ਹੈ ਗੱਲ ਮੇਰੇ। ਚਲੋ ਜੀ ਚਲੋ।